ਅਕਾਲ ਜੀ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਸਭ ਨੂੰ ਤੰਦਰੁਸਤੀਆਂ ਬਖਸ਼ਣ ਜੀ। ਅੱਜ ਆਪਾਂ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਕਾਟਨ ਦੇ ਰਹਿਣ ਵਾਲੇ ਆ ਕੱਟ ਪੀਸ ਜੀ। ਸਭ ਤੋਂ ਪਹਿਲਾਂ ਇਹ ਦੇਖੋ ਜੀ, ਕਾਟਨ ਦਾ ਕੱਟ ਪੀਸ ਹੈ ਜੀ, ਦੋ ਮੀਟਰ ਦਾ ਪੀਸ ਹੈ, ਡੇਢ ਸੌ ਰੁਪਏ ਦਾ ਪ੍ਰਾਈਸ ਹੈ ਜੀ। ਦੇਖੋ ਕਿੰਨਾ ਪਿਆਰਾ ਇਹਦਾ ਕਲਰ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਓਰੀਜਨਲ ਕੁਆਲਿਟੀ ਹੈ ਜੀ। ਕੋਈ ਵੀ ਇਹਦੇ 'ਚ ਟੋਕ ਵਗੈਰਾ ਕੁਝ ਨਹੀਂ ਹੋਊਗਾ ਜੀ, ਕੋਈ ਇਹ ਖਰਾਬ ਕੱਟ ਪੀਸ ਨਹੀਂ ਹੈ। ਬਹੁਤ ਸੋਹਣਾ, ਬਹੁਤ ਸਾਫ ਸੁਥਰਾ, ਪੂਰਾ ਦੋ ਮੀਟਰ ਦਾ ਇਹ ਪੀਸ ਹੈ। ਡੇਢ ਸੌ ਰੁਪਏ ਮੀਟਰ ਇਹਦਾ ਪ੍ਰਾਈਸ ਹੈ। ਬਹੁਤ ਸੋਹਣਾ ਜੀ। ਨੈਕਸਟ ਇਹਦੇ ਵਿੱਚ ਇਹ ਵਾਲਾ ਸ਼ੇਡ ਹੈ ਜੀ, ਇਹ ਵੀ ਕਾਟਨ ਹੈ ਜੀ, ਹੰਡਰਡ ਪਰਸੈਂਟ ਪਿਓਰ ਕਾਟਨ ਹੈ। ਦੋ ਮੀਟਰ ਦਾ ਇਹ ਕੱਟ ਪੀਸ ਹੈ। ਇਹਨੂੰ ਤੁਸੀਂ ਵਾਈਟ ਵਾਈਟ ਸਲਵਾਰ ਦੇ ਨਾਲ, ਵਾਈਟ ਪਲਾਜ਼ੋ ਦੇ ਨਾਲ ਪਾ ਸਕਦੇ ਹੋ ਜੀ। ਨੈਕਸਟ ਇਹਦੇ ਵਿੱਚ ਇਹ ਵਾਲਾ ਕੱਟ ਪੀਸ ਹੈ, ਬਹੁਤ ਸੋਹਣਾ, ਬਹੁਤ ਜ਼ਿਆਦਾ, ਬਹੁਤ ਹੀ ਹਾਈ ਕੁਆਲਿਟੀ ਦੀ ਕਾਟਨ ਹੈ, ਬਹੁਤ ਸੁਪੀਰੀਅਰ ਕਾਟਨ ਹੈ। ਡੇਢ ਸੌ ਰੁਪਏ ਮੀਟਰ ਇਹਨਾਂ ਦਾ ਪ੍ਰਾਈਸ ਹੈ। ਬਹੁਤ ਸੋਹਣੇ ਕੱਟ ਪੀਸ ਹੈ। ਅਗਲਾ ਇਹਦੇ ਵਿੱਚ ਇਹ ਵਾਲਾ ਕਲਰ ਹੈ, ਇਹ ਵੀ ਦੋ ਮੀਟਰ ਦਾ ਕੱਟ ਪੀਸ ਮਿਲ ਜੂਗਾ ਤੁਹਾਨੂੰ, ਪੂਰਾ ਸੂਟ ਵੀ ਬਣ ਜੂਗਾ ਇਹਦਾ। ਇਹ ਦੋ, ਇਹਦੇ 'ਚ ਆਪਣੇ ਕੋਲੇ ਦੋ ਕੱਟ ਨੇ ਜੀ, ਦੋ ਦੋ ਮੀਟਰ ਦੇ। ਇਹ ਵੀ ਆਪਣੇ ਕੋਲੇ ਦੋ ਦੋ ਮੀਟਰ ਦੇ ਦੋ ਪੀਸ ਹੈ। ਇਹ ਵੀ ਦੋ ਦੋ ਮੀਟਰ ਦੇ ਦੋ ਪੀਸ ਹੈ। ਇਹ ਵੀ ਆਪਣੇ ਕੋਲ ਦੋ ਦੋ ਮੀਟਰ ਦੇ ਦੋ ਪੀਸ ਹੈ। ਬਹੁਤ ਸੋਹਣੀ ਕੱਟ ਹੈ। ਤੁਸੀਂ ਭਾਵੇਂ ਪੂਰਾ ਸੂਟ ਲੈ ਲਓ, ਭਾਵੇਂ ਤੁਸੀਂ ਦੋ ਮੀਟਰ ਦਾ ਪੀਸ ਲੈ ਲਓ, ਸ਼ਰਟ ਬਣਾਉਣੀ ਹੈ ਤਾਂ ਡੇਢ ਸੌ ਰੁਪਏ ਮੀਟਰ ਇਹਨਾਂ ਦਾ ਪ੍ਰਾਈਸ ਹੈ। ਅਗਲਾ ਕੱਟ ਪੀਸ ਇਹਦੇ 'ਚ ਇਹ ਹੈ। ਇਹ ਬਹੁਤ ਸੋਹਣੀ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ, ਬਹੁਤ ਹੀ ਸੁਪੀਰੀਅਰ ਕਾਟਨ ਹੈ। ਦੇਖੋ ਇਹ ਵਿੱਚ ਖਾਦੀ ਕਾਟਨ ਵਰਗਾ, ਲੇਲਣ ਵਰਗਾ ਸਟੱਫ ਹੈ, ਬਹੁਤ ਸੋਹਣਾ। ਦੋ ਮੀਟਰ ਦਾ ਹੀ ਇਹ ਪੀਸ ਹੈ। ਇਹਦੇ ਨਾਲ ਤੁਸੀਂ ਇਹ ਵਾਲੀ ਬਾਟਮ ਵੀ ਮੈਚਿੰਗ ਕਰ ਸਕਦੇ ਹੋ। ਦੋ ਮੀਟਰ ਦਾ ਹੀ ਇਹ ਪੀਸ ਹੈ ਜੀ। ਡੇਢ ਸੌ ਰੁਪਏ ਮੀਟਰ ਇਹਨਾਂ ਦਾ ਪ੍ਰਾਈਸ ਹੈ ਸਾਰਿਆਂ ਦਾ। ਅਤੇ ਇੱਕ ਆਪਣੇ ਕੋਲੇ ਮਸਲੀਨ ਦੇ ਪੀਸ ਆਇਆ ਜੀ, ਬਹੁਤ ਸੋਹਣੀ ਬ੍ਰਾਂਡਡ ਮਸਲੀਨ ਹੈ ਜੀ, ਮਸਲੀਨ ਸਿਲਕ ਹੈ ਜੀ, ਬਹੁਤ ਸੋਹਣੀ। ਦੇਖੋ ਇਹ ਮਸਲੀਨ ਸਿਲਕ ਹੈ ਜੀ, ਇਹ ਵੀ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਆਈ ਹੈ ਜੀ। ਇਹ ਵੀ ਆਪਣੇ ਕੋਲੇ ਪੂਰਾ ਸੂਟ ਮਿਲ ਜੂਗਾ। ਇੱਕ ਕੱਟ ਇਹਦੇ 'ਚ ਇਹ ਹੈ, ਇਹਦੇ ਨਾਲ ਇਹ ਇੱਕ ਪੀਸ ਇਹ ਹੈ, ਪੂਰਾ ਪੂਰੇ ਸੂਟ ਦਾ ਪੀਸ ਹੈ, ਦੋਨੇ ਮਿਲਾ ਕੇ ਪੂਰਾ ਸੂਟ ਬਣ ਜੂਗਾ। ਇਹ ਆਪਣੇ ਕੋਲੇ ਕੱਟ ਪੀਸ, ਇਹ ਵੀ ਮਸਲੀਨ 'ਚ ਹੈ, ਮਸਲੀਨ ਸਿਲਕ ਹੈ, ਬਹੁਤ ਸੋਹਣੀ ਹਾਈ ਕੁਆਲਿਟੀ ਦੀ ਬ੍ਰਾਂਡਡ ਮਸਲੀਨ ਹੈ ਇਹ। ਦੇਖੋ ਕਿੰਨਾ ਪਿਆਰਾ ਇਹਦਾ ਸ਼ੇਡ ਹੈ। ਇਹਦੇ ਨਾਲ ਤੁਸੀਂ ਕਰੀਮ ਬਾਟਮ ਬਣਾ ਕੇ ਵੀ, ਇਹਦੀ ਸ਼ਰਟ ਲੈ ਕੇ ਨਾਲ ਕਰੀਮ ਬਾਟਮ ਬਣਾ ਕੇ ਵੀ ਸੂਟ ਬਣਾ ਸਕਦੇ ਹੋ, ਬਹੁਤ ਸੋਹਣਾ ਸੂਟ ਬਣੂਗਾ। ਆਲ ਓਵਰ ਵੀ ਬਣਾ ਸਕਦੇ ਹੋ। ਇਹ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਆਇਆ ਜੀ। ਇਹ ਚਾਰ ਮੀਟਰ ਤੋਂ ਪਲੱਸ ਪੀਸ ਹੈ ਜੀ, ਵਧੀਆ ਸੂਟ ਬਣਦਾ ਜੀ ਇਹਦਾ। ਇਹ ਛੋਟੇ ਵਰ ਦੀ ਨਹੀਂ ਜੀ, ਬਹੁਤ ਵੱਡਾ ਵਰ ਹੈ ਇਹਦਾ, ਅਰਜ ਬਹੁਤ ਵੱਡਾ ਹੈ। ਤੁਸੀਂ ਇਹਦਾ ਚਾਰ ਮੀਟਰ ਦਾ ਸੂਟ ਆਰਾਮ ਨਾਲ ਬਣ ਜੂਗਾ ਜੀ। ਬਹੁਤ ਵੱਡਾ ਇਹਦਾ ਅਰਜ ਹੈ, ਦੇਖੋ ਕਿੰਨਾ ਵੱਡਾ ਅਰਜ ਹੈ ਜੀ, ਬਹੁਤ ਵੱਡਾ ਇਹਦਾ ਅਰਜ ਹੈ, ਆਰਾਮ ਨਾਲ ਇਹਦਾ ਚਾਰ ਮੀਟਰ ਦਾ ਸੂਟ ਬਣੂਗਾ। ਨੈਕਸਟ ਆਪਣੇ ਕੋਲ ਇੱਕ ਇਹ ਸ਼ਿਮਰ 'ਚ ਆਇਆ ਜੀ, ਮਸ ਇਹ ਸ਼ਿਮਰ ਹੈ ਜੀ, ਇਹ ਵੀ ਬਹੁਤ ਵਧੀਆ ਕੁਆਲਿਟੀ ਦੀ ਸ਼ਿਮਰ ਹੈ। ਬਹੁਤ ਸੋਹਣਾ ਇਹਦਾ ਕਲਰ ਹੈ, ਬਹੁਤ ਸੋਹਣਾ ਹੈ ਇਹਦਾ ਕੱਪੜਾ ਜੀ, ਬਹੁਤ ਸੋਹਣਾ ਇਹਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਫਟ ਹੈ। ਇਹ ਵੀ ਆਪਣੇ ਕੋਲ ਕੱਟ ਪੀਸ ਦੇ ਵਿੱਚ ਆਏ ਜੀ। ਇਹ ਦੋਨੇ ਪੀਸ ਮਿਲਾ ਕੇ ਆਪਣਾ ਸੂਟ ਬਣ ਜੂਗਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਦੇਖੋ, ਬਹੁਤ ਸੋਹਣਾ ਸੂਟ ਬਣ ਕੇ ਇਹਦਾ ਰੈਡੀ ਹੋਣਾ ਜੀ, ਬਹੁਤ ਸੋਹਣਾ। ਇਹ ਆਪਣੇ ਕੋਲੇ ਕੱਟ ਪੀਸਾਂ ਦੇ ਵਿੱਚ ਆਏ। ਜਿਹੜਾ ਵੀ ਕੱਟ ਪੀਸ ਤੁਹਾਨੂੰ ਪਸੰਦ ਹੋਵੇ, ਜਿਹੜਾ ਵੀ ਪੀਸ ਕੋਈ ਤੁਹਾਨੂੰ ਅੱਛਾ ਲੱਗੇ, ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਮੈਸੇਜ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਅਤੇ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਡੀ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਜ਼ਿਆਦਾ ਤੋਂ ਜ਼ਿਆਦਾ ਮੈਨੂੰ ਸਪੋਰਟ ਕਰੋ ਜੀ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਥ ਬਹੁਤ ਲੋੜ ਹੈ ਜੀ। ਧੰਨਵਾਦ ਜੀ, thank you.